ਪਿਛਲੇ ਇੱਕ ਹਫ਼ਤੇ ਤੋਂ ਘਰੋਟਾ ਧੀਰਾ ਪਠਾਨਕੋਟ ਰੋਡ ਤੇ ਮਿੱਟੀ ਨਾਲ ਭਰੀਆਂ ਟਰੈਕਟਰ ਟਰਾਲੀਆਂ ਅਤੇ ਟਿੱਪਰਾਂ ਲੰਘਣ ਦੇ ਕਾਰਨ ਲੋਕ ਪ੍ਰਭਾਵਿਤ ਹਨ। ਪਿੰਡ ਫਤਿਹਗੜ੍ਹ ਵਿਖੇ ਇਲਾਕੇ ਦੇ ਲੋਕਾਂ ਵੱਲੋਂ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਓਵਰਲੋਡਡ ਮਿੱਟੀ ਨਾਲ ਭਰੀਆਂ ਟਰੈਕਟਰ ਟਰਾਲੀਆਂ ਅਤੇ ਟਿੱਪਰਾਂ ਦੇ ਚੱਲਣ ਨਾਲ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ। ਬਿਨਾਂ ਤਰਪਾਲ ਤੋਂ ਇਹ ਟਰਾਲੀਆਂ ਲੰਘਣ ਕਾਰਨ ਲੰਬੀ ਦੂਰੀ ਤੱਕ ਇਹ ਮਿੱਟੀ ਉੱਡਦੀ ਰਹਿੰਦੀ ਹੈ, ਜਿਸ ਨਾਲ ਲੋਕ ਹਾਦਸਾਗ੍ਰਸਤ ਹੋ ਰਹੇ ਹਨ। ਉੱਥੇ ਹੀ ਵੱਜਦੇ ਅਸ਼ਲੀਲ ਗਾਣਿਆਂ ਤੋਂ ਲੋਕ ਕਾਫੀ ਪਰੇਸ਼ਾਨ ਹਨ। ਤਿੰਨ ਘੰਟੇ ਲੱਗੇ ਜਾਮ ਦੌਰਾਨ ਲੰਬੀਆਂ ਲਾਈਨਾਂ ਲੱਗ ਗਈਆਂ। ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਕੇ ਇਸ ਸੜਕ ਦੀ ਸਮੱਸਿਆ ਦਾ ਹੱਲ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਪਹਿਲਾਂ ਹੀ ਘਰੋਟਾ ਭੀਮਪੁਰ ਸਰਨਾ, ਘਰੋਟਾ ਜੰਗਲ ਭੌਣੀ ਦੀਨਾਨਗਰ ਸੜਕ ਖਸਤਾ ਹਾਲਤ ਵਿੱਚ ਹੈ। ਉਧਰੋਂ ਇਹਨਾਂ ਓਵਰਲੋਡਡ ਵਾਹਨਾਂ ਦੇ ਕਾਰਨ ਇਹ ਸੜਕ ਵੀ ਖਸਤਾ ਹਾਲਤ ਹੋ ਗਈ ਹੈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਮੱਸਿਆ ਦੇ ਹੱਲ ਲਈ ਸਖਤ ਕਦਮ ਉਠਾਉਣ ਦੀ ਮੰਗ ਕੀਤੀ ਹੈ।
ਸਿੰਘ ਹੈ ਜੀ। ਸਮੱਸਿਆ ਅੱਜ ਅਸੀਂ ਇਕੱਠੇ ਹੋਏ ਆ। ਆ ਜਿਹੜੀਆਂ ਗੱਡੀਆਂ ਜਿਹੜੀਆਂ ਮੈਂ ਬਹੁਤ ਹੈਵੀ ਗੱਡੀਆਂ ਜਿਹੜੀਆਂ ਮੈਂ ਸਾਡੇ ਰੋਡ ਤੋਂ ਨਿਕਲਦੀਆਂ, ਇੱਥੇ ਜਿਹੜੀਆਂ ਮੈਂ ਕਪੈਸਿਟੀ ਜਿਹੜੀ ਆ ਰੋਡ ਦੀ ਘੱਟ ਹੈ। ਇਹ ਜਦੋਂ ਬਣਿਆ ਇਹ ਰੋਡ ਉਸ ਕਪੈਸਿਟੀ ਦਾ ਨਹੀਂ ਬਣਿਆ ਵੀ ਜਿਹੜੀਆਂ ਐਡੀਆਂ ਐਡੀਆਂ ਹੈਵੀਆਂ ਗੱਡੀਆਂ ਇੱਧਰੋਂ ਜਿਹੜੀਆਂ ਨਿਕਲਣ। ਇਹ ਰੋਜ਼ ਦੀ ਸਮੱਸਿਆ ਵਾ। ਮਿੱਟੀ ਦੀਆਂ ਭਰੀਆਂ ਤੀਹ ਤੀਹ ਬੱਤੀ ਬੱਤੀ ਟਨ ਮਾਲ ਜਾਂਦਾ ਇੱਥੋਂ। ਸੜਕ ਸਾਡੀ ਪਹਿਲਾਂ ਹੀ ਟੁੱਟ ਗਈ ਹੈ ਤੇ ਇੰਨੀਆਂ ਵੱਡਾ ਇੰਨਾ ਲੋਡ ਚੱਲਦਾ ਇੱਥੇ ਇਹ ਰੋਡ ਦੇ ਉੱਤੇ, ਤੇ ਤਾਂ ਕਰਕੇ ਜਿਹੜਾ ਇਹਦਾ ਨਾ ਰੋਡ ਜਿਹੜਾ ਇੰਨੀ ਕਪੈਸਿਟੀ ਨਹੀਂ ਚੱਲ ਸਕਦਾ ਤੇ ਉਹਦੇ ਕਰਕੇ ਰੋਡ ਸਾਡਾ ਥਾਂ ਥਾਂ ਤੋਂ ਟੁੱਟ ਗਿਆ। ਦੂਸਰੀ ਗੱਲ ਇਹ ਵੀ ਇਹਨਾਂ ਨੇ ਕਦੀ ਗੱਡੀਆਂ ਦੇ ਉੱਤੇ ਕਦੀ ਤਰਪਾਲ ਨਹੀਂ ਪਾਈ, ਕੋਈ ਕੁਛ ਨਹੀਂ। ਜਦੋਂ ਮੋਟਰਸਾਈਕਲ ਵਾਲੇ ਵੀਰ ਸਾਡੇ ਪਿੱਛੇ ਜਾਂਦੇ ਆ ਉਹਨਾਂ ਦੇ, ਤੇ ਉਹ ਤੋਂ ਬਾਅਦ ਉਹ ਜਿੰਨੀ ਡਸਟ ਉੱਡਦੀ ਆ, ਜਿੰਨਾ ਘੱਟਾ ਮਿੱਟੀ ਉੱਡਦਾ, ਉਹਨਾਂ ਦੀਆਂ ਅੱਖਾਂ 'ਚ ਪੈਂਦਾ, ਐਕਸੀਡੈਂਟ ਦਾ ਕਾਰਨ ਬਣਦਾ। ਨਾ ਇਹ ਇੱਟਾਂ ਵਾਲੇ ਇੱਟਾਂ ਵਾਲੇ ਜਿਹੜੇ ਆਉਂਦੀਆਂ ਗੱਡੀਆਂ ਜਿਹੜੀਆਂ ਕੁਛ ਭੱਠਿਆਂ ਤੋਂ ਇੱਟਾਂ ਭਰ ਕੇ ਜਾਂਦੀਆਂ ਵਾ, ਇੰਨੀ ਕੁ ਸਪੀਡ 'ਤੇ ਚੱਲਦੀਆਂ ਵਾ ਕਿ ਉਹਨਾਂ ਨੇ ਨਾ ਕਦੀ ਕਿਸੇ ਨੂੰ ਸਾਈਡ ਦੇਣੀ ਹੈ ਤੇ ਨਾ ਉਹਨਾਂ ਨੇ ਵੀ ਕਵਰ ਕਦੇ ਕੀਤੀ ਹੁੰਦੀ ਉੱਤੋਂ ਤਰਪਾਲ ਨਾਲ। ਸਪੀਡ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚੋਂ, ਜਿੱਥੇ ਕਿ ਲਿਮਟ ਜਿਹੜੀ ਆ ਵੀਹ ਪੱਚੀ ਦੀ ਸਪੀਡ ਦੀ ਲਿਮਟ ਚਾਹੀਦੀ ਹੈ ਪਿੰਡਾਂ ਦੇ ਵਿੱਚੋਂ, ਉਸ ਹਿਸਾਬ ਨਾਲ ਇਹ ਘੱਟੋ ਘੱਟ ਸੱਠ ਸੱਤਰ ਦੀ ਸਪੀਡ 'ਤੇ ਜਾਂਦੇ ਆ। ਨਾ ਕਿਸੇ ਨੂੰ ਸਾਈਡ ਮਿਲਦੀ ਹੈ ਤੇ ਸਪੀਕਰ ਜਿਹੜੇ ਆ ਤੁਸੀਂ ਦੇਖ ਲਿਓ, ਆਉਂਦੇ ਜਾਂਦੇ ਕੋਈ ਵੀ ਦੇਖ ਸਕਦਾ, ਜਿਹੜੇ ਆ ਟਰੈਕਟਰਾਂ ਦੇ ਜਾਂ ਗੱਡੀਆਂ ਦੇ ਅੰਦਰ ਵੀ ਇਹਨਾਂ ਨੇ ਸਪੀਕਰ ਲਾਏ ਆ, ਬੜੇ ਬੜੇ ਵੱਡੇ ਸਪੀਕਰ ਆ।
ਤੇ ਗਾਣੇ ਜਿਹੜੇ ਆ ਅਸ਼ਲੀਲ ਗਾਣੇ ਲਾ ਕੇ ਵੀ ਤੁਰਦੇ ਆ ਇਧਰੋਂ, ਤੇ ਜਿਹੜੇ ਕਿ ਪਿੰਡਾਂ ਵਾਲੇ ਲਾਗੇ ਸਾਗੇ ਜਿਹੜੀ ਆ ਸਾਰਿਆਂ ਨੂੰ ਡਿਸਟਰਬੈਂਸ ਹੈ। ਜੇ ਪਿੱਛੋਂ ਕੋਈ ਹਾਰਨ ਮਾਰੇ, ਉਹ ਨਹੀਂ ਸੁਣਦਾ ਇਹਨਾਂ ਨੂੰ। ਇਹ ਆਪਣੇ ਬਸ ਆਪਣੇ ਧੁਨ ਦੇ ਵਿੱਚ ਇਹ ਤੁਰੇ ਰਹਿੰਦੇ ਆ। ਸਾਰਾ ਦਿਨ ਦਾ ਇਹਨਾਂ ਦਾ ਕੰਮ ਹੈ। ਸਵੇਰੇ ਤਿੰਨ ਵਜੇ ਸ਼ੁਰੂ ਹੋ ਜਾਂਦੀਆਂ ਗੱਡੀਆਂ, ਤਿੰਨ ਵਜੇ ਤੋਂ ਰੱਖ ਕੇ ਤੇ ਰਾਤ ਦੇ ਇੱਕ ਵਜੇ ਤੱਕ ਚੱਲਦੀਆਂ। ਸਵੇਰੇ ਦੋ ਘੰਟੇ ਪਿੰਡ ਵਾਲਿਆਂ ਨੂੰ ਰੈਸਟ ਮਿਲਦੀ ਹੈ ਤੇ ਤਿੰਨ ਵਜੇ ਫਿਰ ਸ਼ੁਰੂ ਕਰ ਦਿੰਦੇ ਆ। ਨਾ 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 ਇੱਧਰ ਕੋਈ ਇਹੋ ਜਿਹਾ ਕੋਈ ਹੈ ਨਾ। ਪ੍ਰਸ਼ਾਸਨ ਨੂੰ ਅਸੀਂ ਇੰਨੀ ਵਾਰ ਬੇਨਤੀ ਕੀਤੀ ਹੈ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਸ ਕਰਕੇ ਅੱਜ ਇਕੱਠ ਕਰਕੇ ਤੇ ਆ ਗੱਡੀਆਂ ਰੋਕੀਆਂ ਗਈਆਂ ਵਾ, ਤੇ ਤਾਂ ਕਿ ਅਸੀਂ ਕਿਹਾ ਵੀ ਸਾਡੀ ਆਵਾਜ਼ ਜਿਹੜੀ ਆ ਪ੍ਰਸ਼ਾਸਨ ਤੱਕ ਪਹੁੰਚ ਸਕੇ।
ਇਹ ਗੱਡੀਆਂ ਆਉਂਦੀਆਂ
ਜੀ ਹੁਣ ਤੇ ਅੱਜ ਤੇ ਪਤਾ ਨਹੀਂ ਸਾਨੂੰ ਕਿੱਧਰੋਂ ਆਈਆਂ। ਇਹ ਆਂਦੀਆਂ ਘਰੋਟੇ ਵਾਲੀ ਸਾਈਡ ਤੋਂ ਭਰ ਭਰ ਕੇ ਲਿਆਂਦੇ ਆ ਇਹ, ਤੇ ਅੱਗੇ ਪਤਾ ਨਹੀਂ ਕਿੱਧਰ ਜਾਂਦੀਆਂ, ਇਹਦਾ ਨਹੀਂ ਸਾਨੂੰ ਪਤਾ।